ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਚੋਲਾ ਸਾਹਿਬ ਜੀ ਦੇ ਦਰਸ਼ਨਾਂ ਦੀਆਂ ਲੱਖ ਲੱਖ ਵਧਾਈਆਂ। ਤੇ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹ ਆ ਕਿ ਤੁਸੀਂ ਦਰਸ਼ਨ ਕਰੋ। ਕੱਲ੍ਹ ਸਾਡੇ ਲਾਗੇ ਪਿੰਡ ਬਸਰਾਵਾਂ ਬਾਬਾ ਜੀ ਆਉਣ ਵਾਲੇ ਆ ਤੇ ਤੁਸੀਂ ਹੁੰਮ ਹੁਮਾ ਕੇ ਪਹੁੰਚੋ, ਵੱਧ ਤੋਂ ਵੱਧ ਸੰਗਤਾਂ ਆਉਣ, ਦਰਸ਼ਨ ਕਰਨ। ਪਰ ਇੱਕ ਗੱਲ ਇਹ ਆ ਕਿ ਜਿਹੜੇ ਮੋਬਾਈਲ ਵਾ, ਉਹ ਵੀ ਆਪਣੇ ਐਂ ਸੇਫ ਜਗ੍ਹਾ ਤੇ ਰੱਖ ਕੇ ਆਉਣੇ ਆ, ਚਾਹੇ ਤੁਸੀਂ ਆਪਣੀਆਂ ਪੈਂਟਾਂ ਦੇ ਵਿੱਚ ਜਿਹੜੇ ਜਿੱਥੇ ਵੀ ਤੁਸੀਂ ਸੇਫ ਮੰਨਦੇ ਜੇ, ਉਹਨਾਂ ਜੇਬਿਆਂ ਦੇ ਵਿੱਚ ਪਾਉਣੇ ਆ। ਤੇ ਮੈਂ ਬੀਬੀਆਂ ਭੈਣਾਂ ਨੂੰ ਇਹੋ ਬੇਨਤੀ ਕਰੂੰਗਾ ਕਿ ਸੋਨਾ ਨਾ ਪਾ ਕੇ ਆਓ, ਕਿਉਂਕਿ ਜੇ ਸੰਗਤ ਦੇ ਵਿੱਚ ਦਾਨੀ ਆ ਤੇ ਵਿੱਚ ਚੋਰ ਵੀ ਹੈਗੇ ਆ, ਉਹਨਾਂ ਨੇ ਚੋਰੀ ਕਰਨੀ ਆ। ਤੇ ਤੁਸੀਂ ਆਪਣੀਆਂ ਜਿਹੜੇ ਸੋਨਾ ਵਾ, ਇਹਨੂੰ ਨਾ ਪਾ ਕੇ ਆਇਓ ਤੇ ਆਪਣਾ ਪੂਰਾ ਜੋ ਵੀ ਆ ਸੇਫ ਰੱਖਣਾ ਆਪਣੇ ਆਪ ਨੂੰ। ਤੇ ਇੱਕ ਛੋਟੇ ਬੱਚਿਆਂ ਦਾ ਖਾਸ ਕਰਕੇ ਧਿਆਨ ਰੱਖਣਾ ਕਿ ਜਿਹੜੇ ਛੋਟੇ ਬੱਚੇ ਆ, ਉਹਨਾਂ ਨੂੰ ਤੁਸੀਂ ਜੇ ਚਾਹ ਪਾਣੀ ਪੀਣ ਗਏ, ਉਹਨਾਂ ਨੂੰ ਸਾਈਡ ਤੇ ਖਿਲਾਰ ਕੇ ਨਹੀਂ ਜਾਣਾ। ਜੇ ਜਾਣਾ ਤੇ ਕੋਈ ਵੱਡਾ ਉਹਨਾਂ ਦੇ ਲਾਗੇ ਖਿਲਾਰ ਕੇ ਜਾਣਾ ਵਾ। ਫੇਰ ਲੋਕਾਂ ਦੇ ਬੱਚੇ ਜਿਹੜੇ ਆ ਇੱਧਰ ਉੱਧਰ ਹੋ ਜਾਂਦੇ ਆ ਤੇ ਮਾਂ ਪਿਓ ਤੇ ਚਲੋ ਸਿਆਣਾ ਹੁੰਦਾ, ਪਰ ਜਿਹੜੇ ਬੱਚੇ ਆ ਉਹ ਰੋ ਰੋ ਕੇ ਕਮਲੇ ਹੋ ਜਾਂਦੇ ਆ। ਤੇ ਮੇਰੀ ਬੇਨਤੀ ਇਹੀ ਆ ਕਿ ਆਪਣਾ ਵੀ ਬਚਾਅ ਕਰੋ, ਬੱਚਿਆਂ ਦਾ ਵੀ ਬਚਾਅ ਕਰੋ। ਤੇ ਸਵੇਰੇ 3 ਤਰੀਕ ਆ ਤੇ ਸਾਡੇ ਲਾਗੇ ਪਿੰਡ ਬਸਰਾਵਾਂ ਬਾਬਾ ਜੀ ਆ ਰਹੇ ਆ ਤੇ ਉਹਨਾਂ ਦੇ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।